ਕਿੱਡਾ ਕੰਬਲ ਆ, ਲੈ ਦੱਸ ਕਿਵੇਂ ਲੋਟ ਆਊਗਾ ਇਹ? ਹਾਏ, ਐਡਾ ਕੰਬਲ ਆ। ਚੱਲ ਪਾਉਣੇ ਹੀ ਪੈਣਗੇ ਤੇ ਜਦੋਂ ਪੰਗਾ ਲਿਆ, ਜਦੋਂ ਕਹਿ ਤਾ। ਹਾਏ, ਐਡਾ ਕੰਬਲ ਦੱਸ। ਮੰਮੀ, ਇਹ ਤਾਂ ਬਾਹਲਾ ਵੱਡਾ ਕੰਬਲ ਹੈ, ਤਾਂ ਮੈਥੋਂ ਲੋਟ ਨਹੀਂ ਆਉਂਦਾ।
ਕੀ ਹੋ ਗਿਆ?
ਆਹ ਤਾਂ ਲੋਟ ਨਹੀਂ ਆਉਂਦਾ ਹੈਗਾ।
ਕਿ ਲੋਟ ਕਿਉਂ ਨਹੀਂ ਆਉਂਦਾ? ਲੋਟ ਨੂੰ ਕੀ ਹੋਇਆ ਇਹਨੂੰ?
ਆਹ ਤਾਂ ਬਾਹਲਾ ਵੱਡਾ ਹੈਗਾ, ਮੈਥੋਂ ਨਹੀਂ ਐ ਲੋਟ ਹੋਣਾ ਇਹ, ਮੈਂ ਤਾਂ ਕਦੇ ਪਾਏ ਨਹੀਂ ਨਾਲੇ ਨਗੰਦੇ ਨੁਗੰਦੇ ਜੇ।
ਕੁੜੇ ਪੁੱਤ, ਆਹ ਕੀ ਕਰੀ ਜਾਨੀ ਐ? ਐਡੇ ਐਡੇ ਥੋੜੇ ਸੜੋਪੇ ਕੱਢਦੇ ਹੁੰਦੇ ਨਾ।
ਹੋਰ?
ਬਰੀਕ ਨਗੰਦੇ ਪਾਉਂਦੇ ਹੁੰਦੇ ਨੇ ਧੀਏ।
ਮੰਮੀ, ਮੈਂ ਤਾਂ ਐਂ ਹੀ ਆਉਂਦੇ ਆ ਫਿਰ ਐਡੇ ਐਡੇ ਹੀ, ਹੁਣ ਕੀ ਹੋਰ ਕੀ ਕਰਾਂ ਫਿਰ ਮੈਂ ਜਦੋਂ ਮੈਂ ਕੰਬਲ ਹੀ ਬਾਹਲਾ ਵੱਡਾ ਹੈਗਾ, ਹੁਣ ਕੀ ਕਰਾਂ ਫਿਰ ਮੈਂ ਇਹਦਾ?
ਇਹਦਾ ਤੂੰ ਕੰਬਲ 'ਚ ਵੀ ਤੂੰ ਤਾਂ ਕੰਬਲ 'ਚ ਵੀ ਮੋਰੀਆਂ ਕੱਢਤੀਆਂ, ਐਂ ਥੋੜੇ ਪਾਉਂਦੇ ਹੁੰਦੇ ਨਾ। ਨਵਾਂ ਕੰਬਲ ਸੀ, ਨਵਾਂ ਗਲਾਫ ਚੜਾਇਆ ਸੀ ਮੈਂ ਤਾਂ, ਮੈਂ ਚੱਲ ਕੰਬਲ ਨਾਲ ਮੈਲਾ ਹੋਊਗਾ। ਤੂੰ ਤਾਂ ਮੋਰੀਆਂ ਹੀ ਕੱਢਤੀਆਂ, ਹੱਦ ਹੋ ਗਈ ਤੇਰੇ ਵਾਲੀ ਤਾਂ।
ਫਿਰ ਮੈਨੂੰ ਜਦੋਂ ਹੁਣ ਨਹੀਂ ਪਾਉਣੇ ਆਉਂਦੇ, ਜਦੋਂ ਮੈਂ ਨਹੀਂ ਕਦੇ ਪਾਏ ਤਾਂ ਕੰਬਲ ਹੀ ਫਿਰ ਬਾਹਲਾ ਵੱਡਾ ਆਂਦਾ, ਮੈਂ ਲੋਟ ਹੀ ਨਹੀਂ ਆਉਣਾ ਤਾਂ ਕਿਸੇ ਪਾਸੇ ਨਹੀਂ ਆਉਣਾ।
ਲੋਟ ਕਿਉਂ ਨਹੀਂ ਆਉਣਾ? ਲੋਟ ਆਊਗਾ। ਲੈ ਤੈਨੂੰ ਮੈਂ ਪਾ ਕੇ ਦਿਖਾਵਾਂ। ਹੈਂ? ਐਂ ਥੋੜੇ ਪਾਉਂਦੇ ਹੁੰਦੇ ਨੇਗੇ।
ਸਹੀ ਤਾਂ ਹੈਗਾ, ਨਾਲੇ ਉਹੀ ਗੱਲ, ਵਧੀਆ ਲੋਟ ਆ ਜਾਊਗਾ।
ਐਂ ਨਹੀਂ ਪਾਉਂਦੇ ਹੁੰਦੇ। ਨੀ ਭੈਣੇ, ਹੋਣਾ ਕੀ ਸੀਗਾ?
ਹਾਂ।
ਆ ਕੰਬਲ ਸੀ, ਨਵਾਂ ਲਿਆ ਸੀ ਤੇ ਨਵਾਂ ਗਲਾਫ ਚੜਾਉਂਦੀ ਸੀ ਇਹ ਤੇ।
ਅੱਛਾ।
ਮੈਂ ਸਿਮਰ ਨੂੰ ਆਖਿਆ, ਮੈਂ ਕਿਹਾ ਪੁੱਤ ਤੇ ਇਹਦੇ ਚ ਨਗੰਦੇ ਜੇ ਪਾ ਦੇ, ਮੈਨੂੰ ਦੀਂਹਦਾ ਘੱਟ ਹੈਗਾ ਥੋੜਾ ਜਿਹਾ।
ਅੱਛਾ।
ਧਾਗਾ ਧੁੱਗਾ ਨਹੀਂ ਪੈਂਦਾ। ਹਾਂ। ਤੇ ਇਹਨੇ ਦੇਖ ਲੈ ਕੁੜੇ, ਮੋਰੀਆਂ ਕੱਢੀਆਂ, ਨਵਾਂ ਕੰਬਲ ਸੀਗਾ, ਦੇਖ ਲੈ। ਐਂ ਨਗੰਦੇ ਪਾਉਂਦੇ ਹੁੰਦੇ ਨੇ? ਮੈਂ ਕਿਹਾ ਲੈ ਤੈਨੂੰ ਮੈਂ ਪਾ ਕੇ ਦਿਖਾਵਾਂ ਵੀ ਐਂ ਬਰੀਕ ਬਰੀਕ ਨਗੰਦੇ ਪਾਉਂਦੇ ਹੁੰਦੇ ਨੇਗੇ। ਹੈਂ?
ਲੈ ਕੁੜੇ, ਇਹ ਕੀ ਕਰੇ?
ਦੇਖ ਲੈ, ਹਜੇ ਕਹਿੰਦੀ ਹੈ ਕਿ ਮੈਨੂੰ ਤਾਂ ਪਾਉਣੇ ਨਹੀਂ ਆਉਂਦੇ, ਆਪੇ ਪਾ ਲੈ। ਐਂ ਥੋੜੇ ਬੋਲਦੇ ਹੁੰਦੇ ਨੇਗੇ।
ਆਏਂ ਤਾਂ ਨਹੀਂ।
ਹੈਂ? ਆ ਪਵਾ ਨੀ ਭੈਣੇ, ਥੋੜੇ ਜਿਹੇ ਨਗੰਦੇ ਰਹਿੰਦੇ ਨੇਗੇ। ਹੈਂ?
ਇਹਨੂੰ ਤਾਂ ਫਿਰ ਉਹੀ ਗੱਲ, ਲੜਾਈ ਬਾਹਲੀ ਕਰਦੀ ਐ।
ਫਿਰ ਹੁਣ ਕੀ ਕਰਾਂ, ਲੜਾਈ ਤੇ ਜਿੰਨੀ ਮਰਜ਼ੀ ਕਰਾ ਲੈ।
ਹਾਂ।
ਹੈਂ?
ਲੈ ਆਂਟੀ, ਤੁਸੀਂ ਇਹਨੂੰ ਸਮਝਾਉਣਾ ਤਾਂ ਕੀ ਸੀ ਮੇਰੀ ਮੰਮੀ ਨੂੰ, ਤੁਸੀਂ ਤਾਂ ਨਾਲ ਹੀ ਲੱਗ ਗਏ ਇਹਦੇ।
ਲੈ ਭਾਈ, ਮੈਂ ਤਾਂ ਫਿਰ ਆਈਂ ਆਖਿਆਗਾ ਵੀ ਭਾਈ ਕਾਹਤੋਂ ਬੋਲੀ ਜਾਂਦੀ?
ਐਂ ਥੋੜੀ ਕਰੀਦਾ ਹੁੰਦਾ ਹੈਗਾ। ਆਏਂ ਕਿਵੇਂ ਆਖਿਆ ਤੁਸੀਂ?
ਪਾਉਂਦੇ ਹੁੰਦੇ ਆਉਂਦੇ ਆ ਕਿ ਤੇ ਤਾਂ ਕਰਕੇ ਆਣੀ ਆ ਕਹਿੰਦੀ। ਮੈਂ ਕਿਹਾ ਲੈ ਮੈਂ ਪਵਾ ਦਿੰਨੀ ਆ। ਹੈਂ?
ਨਾ, ਐਂ ਕਿਵੇਂ ਆਖਿਆ ਤੁਸੀਂ? ਲੈ ਮੈਂ ਜਦੋਂ ਨਹੀਂ ਆਉਂਦਾ, ਮੈਂ ਕਹਤਾ ਵੀ ਇੱਕ ਤਾਂ ਕੰਬਲ ਹੀ ਬਾਹਲਾ ਵੱਡਾ ਹੈ, ਕਿਵੇਂ ਲੋਟ ਆਊਗਾ ਇਹ,
ਕੰਬਲ ਤਾਂ ਭੈਣੇ ਕੋਈ ਵੱਡਾ ਨਹੀਂ, ਆਏਂ ਪੈਂਦੇ ਹੁੰਦੇ ਆ।
ਨਾ ਫਿਰ ਐਂ ਥੋੜੇ ਬੋਲਦੇ ਹੁੰਦੇ ਨੇ, ਇਹ ਤਾਂ ਸੱਚੀ ਗੱਲ ਹੀ ਕਹਿੰਦੀ ਐ ਤੂੰ। ਤੂੰ ਆਂਢ ਗੁਆਂਢ ਦੇ ਵੀ ਲੜ
ਐਵੇਂ ਨਾ ਮੰਮੀ ਕਿਸੇ ਦੇ ਮਗਰ ਲੱਗਿਆ ਕਰੋ, ਇਹ ਤਾਂ ਕਹਿ ਕੇ ਵਗ ਜਾਣੀ, ਮੁੜ ਕੇ ਆਪਣੀ ਲੜਾਈ।
ਅਗਲੇ ਦਾ ਆਏ ਗਏ ਦਾ ਹਜ਼ਾਰ ਲਾਉਣੀ ਆ, ਫਿਰ ਜ਼ਰੂਰੀ ਆ ਕੋਈ? ਨਾ ਆਹੀ ਆ ਤੁਹਾਡੇ ਘਰੇ ਨਾ ਆਇਆ ਕਰਾਂਗੇ, ਕਿਸੇ ਦੇ ਹੋਰ ਵਗ ਜਾਂਗੇ।
ਨਾ ਆਇਆ ਕਰੋ, ਨਾ ਆਇਆ ਕਰੋ, ਵਗ ਜਾਓ।
ਆਹੋ, ਕੋਈ ਹੋਰ ਇਹੋ ਜਿਹੀਆਂ ਬਹੂਆਂ ਬਹੁਤ ਫਿਰਦੀਆਂ ਆਈਆਂ, ਹੋਰ ਕੋਈ ਬਥੇਰੇ ਤੇ ਕਿਸੇ ਦੇ ਹੋਰ ਚਾਹ ਪੀ ਆਇਆ ਕਰਾਂਗੇ।
ਕੋਈ ਨਾ, ਕੋਈ ਨਾ, ਵਗ ਜਾਓ।
ਹਾਂ।
ਆਏਂ
ਲੈ ਲੜਾਈ ਪਵਾਉਣੀ ਆਈ ਸੀ, ਹੋਰ ਕੀ ਕਰਨ ਆਈ ਸੀ?
ਇਹ ਲੜਾਈ ਕਾਹਦੀ ਐ? ਤੈਨੂੰ ਸਿੱਧੇ ਕਿਹਾ ਭਾਈ ਕੰਬਲ 'ਚ ਤੂੰ ਛੋਟੇ ਨਗੰਦੇ ਪਾ, ਮੋਰੀਆਂ ਕੱਢਤੀਆਂ, ਤੂੰ ਉਹਦੇ ਵੀ ਗਲ ਪੈ ਗਈ, ਹੱਦ ਹੋ ਗਈ ਤੇਰੇ ਵਾਲੀ ਤਾਂ।
ਗਲ ਪੈਣੀ ਸੀ, ਲੈ ਕੋਈ ਚੱਜ ਦੀ ਗੱਲ ਕਰੇ ਆ ਕੇ, ਲੈ ਤੂੰ ਐਂ ਕਰਦਾ, ਤੂੰ ਐਂ ਕਰਦਾ, ਐਂ ਥੋੜੀ ਕਰੀਦਾ ਹੁੰਦਾ ਗਾ।
ਇਹ ਗਲ ਪੈਣ ਵਾਲੀ ਕੀ ਗੱਲ ਐ?
ਤੂੰ ਆਂਢ ਗੁਆਂਢ, ਇਹੀ ਆਉਂਦੀ ਸੀ ਆਂਢ ਗੁਆਂਢ ਚ, ਐਸੇ ਨਾਲ ਹੀ ਤੂੰ ਲੜ ਕੇ ਬਹਿ ਗਈ। ਮੇਰੀ ਭਰਜਾਈ ਆਈ ਸੀ, ਤੂੰ ਉਹਨੂੰ ਨਹੀਂ ਚਾਹ ਦੀ ਘੁੱਟ ਪਿਆਈ। ਤੂੰ ਕਿਸੇ ਨੂੰ ਜਰਦੀ ਨਹੀਂ। ਕੋਈ ਆ ਜਾਏ ਆਂਢ ਗੁਆਂਢ ਦਾ, ਕੋਈ ਰਿਸ਼ਤੇਦਾਰ ਆ ਜਾਏ ਤਾਂ ਨਹੀਂ ਤੂੰ ਜਰਦੀ।
ਕਰਦਾ ਅਗਲਾ ਜੇ ਜਰਦੀ ਕਿਉਂ ਨਹੀਂ? ਜੇ ਕੋਈ ਚੰਗੀ ਤਰ੍ਹਾਂ ਬੋਲੂ ਫੇਰ ਹੀ। ਹੁਣ ਕੋਈ ਗੱਲ ਸੀ, ਅਖ ਨਗੰਦੇ ਨਹੀਂ ਪਾਏ, ਐ ਨਹੀਂ ਕਰੇ ਨਾ, ਕੀ ਗੱਲ ਜੇ ਇਹੋ ਜਿਹੇ ਪਾਏ ਮੈਂ ਪਾਈ ਗਏ ਹੁਣ ਮੈਂ ਤਾਂ।
ਆਏਂ ਨਹੀਂ ਕਰਦੇ ਹੁੰਦੇ। ਤੂੰ ਉਹਦਾ ਹਜਾ ਲਾਹ ਕੇ ਧਰਤਾ, ਉਹੀ ਗੱਲ, ਉਹੀ ਆਉਂਦੀ ਸੀ ਆਪਣੇ ਤਾਂ ਆਂਢ ਗੁਆਂਢ ਚ। ਆਏਂ ਨਹੀਂ ਕਰਦੇ ਹੁੰਦੇ, ਕਿਸੇ ਨਾਲ ਬਣਾ ਕੇ ਰੱਖੀਦੀ ਹੁੰਦੀ ਆ, ਮੈਂ ਤੈਨੂੰ ਦੱਸਾਂ। ਹੈਂ? ਐ ਥੋੜੇ ਬੋਲਦੇ ਹੁੰਦੇ ਨੇ। ਕੋਈ ਰਿਸ਼ਤੇਦਾਰ ਆ ਜਾਏ, ਉਹਨੂੰ ਨਹੀਂ ਤੂੰ ਸਿੱਧੇ ਮੂੰਹ ਬੁਲਾਉਂਦੀ, ਕੋਈ ਆਂਢ ਗੁਆਂਢ ਚੋਂ ਆ ਜਾਏ, ਉਹਨੂੰ ਨਹੀਂ ਤੂੰ ਸਿੱਧੇ ਮੂੰਹ ਬੁਲਾਉਂਦੀ। ਐ ਨਹੀਂ ਬੋਲਦੇ ਹੁੰਦੇ ਮੇਰਾ ਪੁੱਤ।
ਆਂਢ ਗੁਆਂਢ ਚ ਕੋਈ ਨਹੀਂ ਆਉਂਦਾ, ਆਂਟੀ ਆਉਂਦੀ ਆ ਉਂਗਲਾਂ ਲਾਉਣ ਵਾਸਤੇ, ਹੋਰ ਕੋਈ ਨਹੀਂ ਆਉਂਦਾ। ਕੋਈ ਆਉਂਦਾ?
ਕੋਈ ਨਹੀਂ ਉਂਗਲਾਂ ਲਾਉਂਦਾ, ਤੈਨੂੰ ਸਿੱਧੀ ਗੱਲ ਕਹੀ ਸੀ ਵੀ ਭਾਈ ਤੂੰ ਨਗੰਦੇ ਛੋਟੇ ਪਾ, ਕੰਬਲ ਚ ਮੋਰੀਆਂ ਹੋ ਗਈਆਂ।
ਮੈਂ ਤਾਂ ਐਡੇ ਐਡੇ ਮੈਨੂੰ ਆਏ ਮੈਂ ਪਾ ਤੇ। ਇੱਕ ਤਾਂ ਕੰਬਲ ਹੀ ਬਾਹਲਾ ਵੱਡਾ, ਫਿਰ ਜਦੋਂ ਲੋਟ ਹੀ ਨਹੀਂ ਆਉਣਾ, ਹੁਣ ਮੈਂ ਕੀ ਕਰਾਂ ਇਹਨੂੰ?
ਕੰਬਲ ਬਾਹਲਾ ਵੱਡਾ, ਫਿਰ ਉਹੀ ਗੱਲ ਵੀ ਵੱਡੇ ਚ ਕਿਹੜਾ ਪੈਂਦੇ ਨੇ, ਛੋਟੇ ਕੀ ਜ਼ਿਆਦੇ ਕੁਛ ਹੈ।
ਮੈਂ ਤਾਂ ਕਦੇ ਪਾਏ ਨਹੀਂ, ਮੈਂ ਤਾਂ ਪੜ੍ਹਾਈ ਕਰੀ ਹੈ ਇਕੱਲੀ, ਮੈਂ ਤਾਂ ਇਹੋ ਜਿਹੇ ਕੰਮਾਂ 'ਚ ਪਈ ਨਹੀਂ ਕਦੇ।
ਨਹੀਂ ਪਈ ਤਾਂ ਬਈ ਸਾਰਾ ਕੰਮ ਹੀ ਕਰਨਾ ਪੈਂਦਾ ਹੈਗਾ। ਤੇ ਉਹੀ ਗੱਲ, ਮਿੱਠਾ ਬੋਲਦੇ ਹੁੰਦੇ ਨਾ, ਜੀ ਕਹਿੰਦੇ ਹੁੰਦੇ, ਜੀ ਕਹਾਉਂਦੇ ਹੁੰਦੇ ਆ।
ਚੱਲ ਕੋਈ ਨਹੀਂ, ਹੁਣ ਜਿਹੜੀ ਹੋ ਗਈ ਹਵਾ ਗਈ, ਲੈ ਮੈਨੂੰ ਆ ਦੱਸ ਦੇ, ਮੈਂ ਪਾ ਦਿਆਂ।
ਆ ਛੋਟੇ ਛੋਟੇ ਨਗੰਦੇ ਪਾ ਪੁੱਤ, ਐ ਨਹੀਂ ਪਾਉਂਦੇ।